brought to by silver pumps top quality or consistent performance ke liye sirf silver pumps naam yaad rakhna dekho ajj main samajhda badi khushi di gall hai kyon kyuki eh aam aadmi da jehda paap aa jehdi lota oh punjab assi vi chalde te ajj delhi chitran naal ainni khushi hoy khaas taur te ik hor khushi di gall aa vi jinne punjabian ne jinne sikhan ne ਕਿ ਸਾਡੇ ਜਿੰਨੇ ਪੰਜਾਬੀ ਜਾਂ ਸਿੱਖ ਕੈਂਡੀਡੇਟ ਸੀ ਸਾਰੇ ਬੀਜੇਪੀ ਦੀ ਵੱਡੀ ਗਿਣਤੀ ਚ ਵੋਟਾਂ ਨਾਲ ਜਿਹੜੇ ਆ ਉਹ ਜਿੱਤੇ ਆ ਤੇ ਜਦੋਂ ਕੈਂਪੇਨ ਕੀਤੀ ਤੇ ਐ ਗੱਲ ਲਾਇਆ ਪੰਜਾਬੀਆਂ ਨੇ ਸਿੱਖਾਂ ਨੇ ਗੱਲ ਲਾਇਆ ਵੀ ਇਸ ਵਾਰ ਅਸੀਂ ਉਹ ਕਮੀ ਨਹੀਂ ਛੱਡਣੀ ਜੀ ਜੋ ਪੰਜਾਬ ਦਿੱਲੀ ਅਸੀਂ ਗਲਤੀ ਕੀਤੀ ਆ ਸਾਨੂੰ ਪਤਾ ਸੀ ਕਿ ਕਿਸ ਨਰਕ ਚ ਰਹਿ ਰਹੇ ਆ ਇਹ ਜਿਹੜਾ ਕੇਜਰੀਵਾਲ ਆ ਸ਼ੀਸ਼ ਮਹਿਲ ਚ ਰਹਿਣ ਵਾਲਾ ਬੰਦਾ ਸਾਨੂੰ ਹਮੇਸ਼ਾ ਘਬਰਾਹ ਕਰਦਾ ਤੇ ਆ ਆ ਦੂਜਾ ਮਹਾਰਾਜਾ ਸਪੌਜ ਇਹ ਉੱਥੇ ਮੈਂ ਕਹਿੰਦਾ ਜਿਹੜੀ ਸੀਟ ਤੇ ਵੀ ਗਿਆ ਜਿਹੜੀ ਸੀਟ ਤੇ ਵੀ ਗਿਆ ਪੰਜਾਬ ਤੋਂ ਇੱਥੇ ਆਪਣੀਆਂ ਟੀਮਾਂ ਲੈ ਕੇ ਉਹ ਸੀਟ ਬੁਰੀ ਤਰ੍ਹਾਂ ਹਾਰੀ ਹੁਣ ਮੈਨੂੰ ਖੁਸ਼ੀ ਆ ਵੀ ਉਹ ਜਿਹੜੇ ਦਿੱਲੀ ਦੇ ਭਾਜਪੀ ਦੇ ਪ੍ਰਧਾਨ ਉਹ ਵੀ ਇੱਕ ਪੰਜਾਬੀ ਸਤਦੇਵ ਤੇ ਹੁਣ ਵਾਰੀ ਆ ਜਿਹੜੀ ਪਰਮਾਤਮਾ ਦੀ ਕਿਰਪਾ ਨਾਲ ਇਸ ਵੇਲੇ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਹੁਣ ਇਹ ਜਿਹੜੇ ਢੋਂਗੀ ਉਰੇ ਇਕੱਠੇ ਹੋਏ ਹੋਏ ਨੇ ਉਰੇ ਲੁੱਟ ਕੇ ਜਿਹੜਾ ਸਾਰਾ ਦਿੱਲੀ ਪੈਸਾ ਦੇ ਰਹੇ ਨੇ ਉਹਨਾਂ ਦੀ ਵਾਰੀ ਆ ਹੁਣ ਤੇ ਮੈਂ ਸਮਝਦਾ ਮੇਰੇ ਪੰਜਾਬ ਦੇ ਲੋਕੋ ਹਰਿਆਣਾ ਦੇਖ ਲਓ ਦਿੱਲੀ ਦੇਖ ਲਓ ਰਾਜਸਥਾਨ ਦੇਖ ਲਓ ਯੂਪੀ ਦੇਖ ਲਓ ਮੱਧਿਆ ਪ੍ਰਦੇਸ਼ ਦੇਖ ਲਓ ਉਸ ਤੋਂ ਬਾਅਦ ਬਿਹਾਰ ਦੇਖ ਲਓ ਓਡੀਸ਼ਾ ਦੇਖ ਲਓ ਮਹਾਰਾਸ਼ਟਰਾ ਦੇਖ ਲਓ ਹਰ ਜਗ੍ਹਾ ਮੋਦੀ ਜੀ ਨੂੰ ਸੋਚ ਨੂੰ ਲੋਕਾਂ ਨੇ ਸਰਕਾਰ ਬਣਾਈ ਆ ਆਪਾਂ ਕਿਉਂ ਪਿੱਛੇ ਰਹਿਣਾ ਆਪਾਂ ਨੂੰ ਜਾਣ ਕੇ ਗਮਰਾਹ ਕਰ ਕਰਕੇ ਆਪਾਂ ਨੂੰ ਪਿੱਛੇ ਛੱਡਿਆ ਹੋਇਆ ਪਰ ਹੁਣ ਅਗਲੀ ਵਾਰੀ ਪ੍ਰਮਾਤਮਾ ਦੀ ਮੇਰੇ ਨਾਲ ਸੇਵਾ ਲਈ ਹੋਰ ਕਾਸੇ ਲਈ ਨਹੀਂ ਸੇਵਾ ਲਈ ਪਹਿਲਾਂ ਆਪਣਾ ਸਮਾਨ ਭਗਵੰਤ ਮਾਨਸਿਆਂ ਆਪਣਾ ਸਮਾਨ ਬੰਨਣ ਲੱਗਿਆ ਬਥੇਰਾ ਕਰ ਲਿਆ ਤੁਸੀਂ ਕੰਮ ਮੈਂ ਜੇ ਮੈਂ ਕਮਾ ਨਾ ਜੇ ਆਰਟੀਆਈ ਕੋਈ ਪਾਵੇ ਜੇ ਆਰਟੀਆਈ ਕੋਈ ਪਾ ਕੇ ਪਤਾ ਕਰੇ ਵੀ ਸਭ ਤੋਂ ਘੱਟ ਜੇ ਪੰਜਾਬ ਦੇ ਲੋਕਾਂ ਨੂੰ ਕੋਈ ਮੁੱਖ ਮੰਤਰੀ ਮਿਲਿਆ ਆਪਣੇ ਐਮਐਲਏ ਨੂੰ ਵੀ ਉਹ ਭਗਵੰਤ ਮਾਨਸੇ ਆਤਮਾਏ ਹੋ ਤੁਸੀਂ ਹੋਵੋਗੇ ਕਦੇ ਵੀ ਪੰਜਾਬ ਦੇ ਕਿਸੇ ਬੰਦੇ ਲਈ ਸੀਆ ਮਾਊਸ ਦਾ ਦਰਵਾਜ਼ਾ ਨਹੀਂ ਖੁੱਲੇ ਆਰਟੀਆਈ ਚ ਇਹ ਰਜਿਸਟਰ ਤੋਂ ਚੈੱਕ ਕੀਤਾ ਜਾ ਸਕਦਾ ਜਿਹੜੀ ਪੰਜਾਬ ਪੁਲਿਸ ਉੱਥੇ ਐਂਟਰੀਆਂ ਕਰਦੀ ਆ ਦੂਜੀ ਗੱਲ ਹੁਣ ਜਿਹੜੇ ਵੀ ਅਫਸਰ ਨੇ ਮੈਂ ਉਹਨਾਂ ਨੂੰ ਕੋਈ ਨਾ ਚੇਤਾਵਨੀ ਦੇਣਾ ਚਾਹੁੰਦਾ ਜਿਨ੍ਹਾਂ ਦੀ ਤਾਂ 26 27 ਤੱਕ ਨੌਕਰੀ ਹੈ ਉਹ ਤਾਂ ਜੋ ਕਰਦੇ ਆ ਕਰੀ ਜਾਣ ਪਰ ਜੇ ਕਿਸੇ ਨੇ ਅੱਗੇ ਪੰਜਾਬ ਚ ਨੌਕਰੀ ਕਰਨੀ ਆ ਮੈਂ ਇਹ ਕੋਈ ਇਹਨੂੰ ਧਮਕੀ ਜਾਂ ਇਹਨੂੰ ਹੋਰ ਕਿਸੇ ਤਰੀਕੇ ਨਾਲ ਨਹੀਂ ਜਿਹਨਾਂ ਪਿੱਠੋਕੂ ਬਣੇ ਹੋ ਜੇ ਸਾਡੇ ਪੰਜਾਬੀ ਦੀ ਜੇ ਸਾਡੇ ਬੀਜੇਪੀ ਦੀ ਵਰਕਰ ਦੀ ਗੱਲ ਸੁਣਵਾਈ ਕਿਤੇ ਨਾ ਹੋਈ ਹੁਣ ਤੁਸੀਂ ਦੇਖ ਲਿਓ ਇਹ ਮੈਂ ਤਾਂ ਕਹਿ ਰਿਹਾ ਜੋ ਪੰਜਾਬੀਆਂ ਤੇ ਸਿੱਖਾਂ ਦਾ ਟ੍ਰੈਂਡ ਦਿੱਲੀ ਚ ਦੇਖ ਕੇ ਮੈਂ ਕਹਿ ਰਿਹਾ ਜਿਨ੍ਹਾਂ ਦੇ ਵੀ ਘਰ ਮੈਂ ਜਿਹੜਾ ਜਿੱਥੇ ਮੇਰੀ ਕੈਂਪੇਨ ਚ ਡਿਊਟੀ ਸੀ ਹਰ ਨੇ ਵੋਟ ਪਾਈ ਇੰਨੀਆਂ-ਨੀਆਂ ਵੋਟਾਂ ਤੇ ਸਾਡੇ ਕੈਂਡੀਡੇਟ ਦਿੱਤੇ ਆ ਇਸ ਕਰਕੇ ਪੰਜਾਬੀ ਤੇ ਸਿੱਖ ਮੁੜਿਆ ਜਾ। ਆ ਬਜਟ ਤੋਂ ਬਾਅਦ ਮੁੜਿਆ ਹੈ ਵੀ ਜਿਹੜਾ ਕਿਸਾਨਾਂ ਲਈ ਚਾਹੇ ਉਹਨੇ ਦਾਣਾਂ ਲਈ ਹੋਵੇ, ਚਾਹੇ ਆਇਲ ਸੀਡਸ ਲਈ ਹੋਵੇ, ਪਲਸਿਸ ਲਈ ਹੋਵੇ, ਚਾਹੇ ਕਾਟਨ ਲਈ ਹੋਵੇ, ਹਰ ਚੀਜ਼ਾਂ ਜਿਹੜੀਆਂ ਹੋਣੀਆਂ ਆ ਆ ਮੀਟਿੰਗਾਂ ਸ਼ੁਰੂ ਹੋ ਜਾਣੀਆਂ ਅਪਡੇਟ। ਸਭ ਕੁਝ ਕਿਸਾਨਾਂ ਲਈ ਕਰਾਂਗੇ, ਬਾਕੀ ਸਭ ਸਾਰਿਆਂ ਲਈ ਕਰਾਂਗੇ। ਤੇ ਜਿਹੜੇ ਅਫਸਰ ਨੇ ਜੇ ਸੁਣਵਾਈ ਉਹ ਨਾ ਕੀਤੀ ਤੇ ਫਿਰ ਉਹ ਵੀ ਆਪਣੀ ਤਿਆਰੀ ਕਰ ਲੈਣ, ਉਹ ਆਪਣਾ ਆਪ ਸੋਚ ਲੈਣ। ਕੀ ਬਣੇਗਾ ਉਦੋਂ ਪਹਿਲਾਂ ਅਸੀਂ ਤਾਂ 27 ਦੀ ਗੱਲ ਕਰਨੀ ਆ ਅਸੀਂ ਕੋਈ ਸਰਕਾਰ ਨੂੰ ਛੇੜਨਾ ਨਹੀਂ ਪਰ ਉਦੋਂ ਪਹਿਲਾਂ ਹੀ ਜਿਹੜਾ ਆਪਸ ਵਿੱਚ ਇਹਨਾਂ ਦੀ ਤਿਆਰੀ ਹੈ ਦਿੱਲੀ ਤੋਂ ਬਾਅਦ ਤੁਸੀਂ ਦੇਖਿਓ ਜਿਹੜਾ ਨਾਲ ਅਮਨ ਰੋੜੇ ਨੇ ਤਾਂ ਇੰਡੀਕੇਸ਼ਨ ਦਿੱਤੀ ਹੈ ਜਿਹੜਾ ਪ੍ਰਧਾਨ ਉਹਨੇ ਤਾਂ ਅਖਬਾਰਾਂ 'ਚ ਮੇਰੇ ਬਿਆਨ ਪੜੇ ਨੇ ਜੋ ਉਹਨੇ ਕਿਹਾ ਵੀ ਹਿੰਦੂ ਵੀ ਸਿੱਖ ਵੀ ਹਰ ਕੋਈ ਉਰੇ ਬਣ ਸਕਦਾ ਜਿਹੜਾ 2% ਮਿਨੋਰਟੀ ਦੇ ਇੱਕ ਸਿੱਖ ਪ੍ਰਧਾਨ ਮੰਤਰੀ ਬਣ ਸਕਦੇ ਆ ਤੇ ਹਿੰਦੂ ਕਿਉਂ ਨਹੀਂ ਬਣ ਸਕਦਾ ਚੀਫ ਮਿਨਿਸਟਰ ਉਹਦੇ ਉਹਨਾਂ ਦੇ ਪਿੱਛੇ ਬਿਆਨ ਆਏ ਉਹਨਾਂ ਦੀ ਨਾਲ ਹੀ ਕੋਠੀ ਹੈ ਉਹਨਾਂ ਦੀ ਬਿਲਕੁਲ ਤਿਆਰੀ ਆ ਮਹਾਰਾਜਾ ਸਤੌਜ ਦੀ ਕੋਠੀ 'ਚ ਆਉਣ ਦੀ ਤੇ ਹਜੇ ਇਹਨਾਂ ਨੂੰ ਆਪਸ ਵਿੱਚ ਖੇਡ ਲੈਣ ਦੋ ਕਰ ਲੈਣ ਦੇ ਜੋ ਕਰਦੇ ਆ ਪਰ ਜੋ ਦਿੱਲੀ ਦਾ ਟੈਂਡ ਦੇ ਕਿ ਮੈਂ ਦਿੱਲੀ ਵਾਲਿਆਂ ਦਾ ਧੰਨਵਾਦ ਕਰਦਾ ਉਹ ਖਾਸ ਤੌਰ ਤੇ ਜਿੱਥੇ-ਜਿੱਥੇ ਅਸੀਂ ਜਿਹੜੇ ਵੀ ਕੋਨੇ 'ਚ ਪੰਜਾਬੀਆਂ ਦੇ ਕੋਲ ਗਏ ਜਿਹੜੇ ਵੀ ਕੌਂਸਲਸੀ ਪੰਜਾਬੀਆਂ ਕੋਲ ਸਿੱਖਾਂ ਕੋਲ ਗਏ ਉਹਨਾਂ ਨੇ ਵੱਧ ਚੜ ਕੇ ਹਰ ਚਰਾਂ ਦੀ ਮਦਦ ਕੀਤੀ ਉਹਨਾਂ ਦਾ ਮੈਂ ਖਾਸ ਤੌਰ ਤੇ ਦਿੱਲੀ ਦੇ ਪੰਜਾਬੀ ਤੇ ਸਿੱਖਾਂ ਦਾ ਜਿੱਥੇ ਉੱਤੇ ਸਾਡੀਆਂ ਡਿਊਟੀਆਂ ਲਾਈਆਂ ਤੁਸੀਂ ਭੜ ਕੇ ਸਹਿਯੋਗ ਦਿੱਤਾ ਤੇ ਅੱਗੇ ਇਹੀ ਚੀਜ਼ਾਂ ਦੇਖ ਕੇ ਹੋਏ ਤੁਸੀਂ ਇਹ ਸਨੇਹਾ ਜਿਹੜਾ ਪੰਜਾਬ ਚ ਵੀ ਦੋ ਵੀ ਇੱਥੇ ਵੀ ਬੀਜੇਪੀ ਲੈ ਕੇ ਆਈਏ ਬੀਜੇਪੀ ਰਾਜ ਕਰਨ ਲਈ ਨਹੀਂ ਲੈ ਕੇ ਆਈਏ ਬੀਜੇਪੀ ਸੇਵਾ ਲਈ ਪੰਜਾਬ ਚ ਕਰਜ਼ਾ ਖਤਮ ਕਰ ਲਈ ਪੰਜਾਬ ਚ ਨਸ਼ਾ ਖਤਮ ਕਰਨ ਲਈ ਉਹ ਅਸੀਂ ਸ਼ਹਾਦਤਾਂ ਦੇਣ ਵਾਲੇ ਆਂ ਕੁਰਬਾਨੀਆਂ ਦਿੱਤੀਆਂ ਏ ਤੇ ਉਸੇ ਤਰੀਕੇ ਨਾਲ ਪੰਜਾਬ ਨੂੰ ਠੀਕ ਕਰਾਂਗੇ ਆ ਡੰਕੀ ਲਾਲਾ ਜਿਹੜੇ ਪੰਜਾਬੀ ਜਾਂਦੇ ਆ ਸਿਰ ਚੁੱਕਦਾ ਦੇਖ ਕੇ ਜਿੱਦਣ ਬੀਜੇਪੀ ਦੀ ਸਰਕਾਰ ਆਊ ਇੱਕ ਵੀ ਪੰਜਾਬੀ ਜਿਹੜਾ ਉਹ ਬਾਰਡਰ ਟੱਪ ਕੇ ਉਹਨਾਂ ਬਾਹਰ ਜਾਣ ਦੀ ਲੋੜ ਨਹੀਂ ਪਊ ਇਹ ਤਾਂ ਗੱਲਾਂ ਕਰਦਾ ਨਾ ਮੈਂ 50000 ਨੌਕਰੀਆਂ ਦੇਤੀਆਂ ਇਹ ਨੌਕਰੀਆਂ ਉਹ 50000 ਨੇ ਡੈਥ ਕੇਸ ਹਲੇ ਉਹਨਾਂ ਦੇ ਥਾਂ ਨੌਕਰੀ ਦੇਣੀ ਜਾਂ ਜਿਹੜੇ ਰਿਟਾਇਰਮੈਂਟ ਹੋ ਗਈ ਉਹਨਾਂ ਦੇ ਥਾਂ ਵੈਕੈਂਸੀਆਂ ਭਰਨੀਆਂ ਤੇ ਉਹ ਨੌਕਰੀਆਂ ਨੂੰ ਇਹ 50000 ਜਿਨਾਮ ਨੌਕਰੀਆਂ ਗਿਣਦੇ ਆ ਝੂਠਾ ਗੱਲਾਂ ਕਰਦੇ ਆ ਜਿਹਦੀ ਡੈਥ ਕੇਸ ਦੇ ਥਾਂ ਨੌਕਰੀ ਮਿਲਣੀ ਜਾਂ ਜਿਹੜਾ ਰਿਟਾਇਰਮੈਂਟ ਦੇ ਥਾਂ ਬੰਦਾ ਰੱਖਣਾ ਉਹ ਕਿਹੜੀ ਨੌਕਰੀ ਦੇਣੀ ਹੈ ਜੀ ਉਹ ਤਾਂ ਮਿਲਦੀਆਂ ਹੀ ਮਿਲਣੀਆਂ ਨੌਕਰੀਆਂ ਆਪਣੇ ਇੱਕ ਵੀ ਨੌਕਰੀ ਇੱਕ ਵੀ ਨੌਕਰੀ ਜੇ ਲੱਗ ਦਿੱਤੀ ਹੋਵੇ ਤਾਂ ਮੈਨੂੰ ਦੱਸਿਓ ਆ ਰਿਕਾਰਡ ਤੁਹਾਡਾ ਆਇਆ ਏ ਚਲੋ ਬਾਣੀਆਂ ਗੱਲਾਂ ਬਾਅਦ ਚ ਕਰਾਂਗੇ ਅੱਜ ਪਰ ਜੋ ਸਾਡੇ ਪੰਜਾਬੀਆਂ ਤੇ ਸਿੱਖਾਂ ਨੇ ਦਿੱਲੀ 'ਚ ਭਾਜਪੀ ਨੂੰ ਜਿੱਤ ਦਵਾਈਆ ਉਹਦਾ ਧੰਨਵਾਦ ਬਹੁਤ ਬਹੁਤ